ਕਿਸੇ ਨੇ ਨਾ ਗੱਲ ਸੁਣਾਈ M D doctor ਦੀ। M D doctor ਹੈ ਪਰਮਜੀਤ ਸਿੰਘ ਰਾਣਾ। ਤੇ ਗੱਲ ਸੁਣਾਈ, ਦੱਸਿਆ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਬੜੀ ਵੱਡੀ ਕੱਪੜੇ ਦੀ ਮਿੱਲ ਹੈ। ਉਹ ਜੋ ਗੁਰਮੁਖ ਪਿਆਰਾਂ ਨੇ ਗੱਲ ਸੁਣਾਈ, ਉਹਨਾਂ ਨੇ ਉਹਦਾ ਨਾਮ ਵੀ ਦੱਸਿਆ ਸੀ ਕਿ ਉਹਨਾਂ ਨੇ ਡੇਢ ਦੋ ਕਰੋੜ ਦੀ ਇੱਕ ਮਸ਼ੀਨ ਲੈ ਕੇ ਆਂਦੀ ਆਪਣੀ ਮਿੱਲ ਦੇ ਵਿੱਚ। ਗੁਰੂ ਤੇ ਸ਼ਰਧਾ ਰੱਖਦੇ ਸੀ। ਪਹਿਲਾਂ ਉਹਨਾਂ ਨੇ ਸਭ ਤੋਂ ਕਹਿੰਦੇ ਇੱਕ ਸੋਹਣਾ ਸਰੂਪ ਬਣਾਇਆ, ਇੱਕ ਫੋਟੋ ਬਣਾਈ ਬਾਬਾ ਦੀਪ ਸਿੰਘ ਦੀ। ਆਖੋ ਸਤਨਾਮ। ਉੱਥੇ ਫਿਰ ਖੁਸ਼ੀ ਵਿੱਚ ਉਹਨਾਂ ਨੇ ਕੀਰਤਨ ਕਰਵਾਇਆ। ਗਿਆਨੀ ਗੁਰਇਕਬਾਲ ਸਿੰਘ ਜੀ ਨੇ ਕੀਰਤਨ ਕੀਤਾ। ਇਹ ਗੱਲ ਉਹ ਸੁਣਾ ਰਹੇ ਸੀ। ਜਦੋਂ ਅਸੀਂ ਕੋਈ ਐਸੀ ਗੱਲ ਸੁਣਦੇ ਆ ਨਾ, ਸਾਖੀ ਸੁਣਦੇ ਆ, ਤਾਂ ਸਾਡੇ ਅੰਦਰ ਸ਼ਰਧਾ ਬਣਦੀ ਹੈ। ਉਹ ਕਹਿੰਦੇ ਮੈਂ ਕੀਰਤਨ ਕੀਤਾ, ਕੀਰਤਨ ਕਰਨ ਤੋਂ ਬਾਅਦ ਇੱਕ ਪ੍ਰਾਣੀ ਮੈਨੂੰ ਮਿਲਿਆ। ਕਹਿੰਦਾ ਮੈਂ ਉੱਥੇ ਕੀਰਤਨ ਦੇ ਵਿੱਚ ਬਾਬਾ ਦੀਪ ਸਿੰਘ ਦੀ ਗੱਲ ਕੀਤੀ। ਕਈ ਵਾਰੀ ਆਪਾਂ ਪ੍ਰਕਰਮ ਪ੍ਰਕਰਨ ਲੈ ਲੈਂਦੇ ਆ ਕੋਈ। ਉਹ ਕਹਿੰਦਾ ਸਾਰੇ ਕੀਰਤਨ 'ਚ ਤਕਰੀਬਨ ਮੈਂ ਵੱਧ ਤੋਂ ਵੱਧ ਗੱਲ ਬਾਬਾ ਦੀਪ ਸਿੰਘ ਜੀ ਦੀ ਕੀਤੀ। ਜਦੋਂ ਸਮਾਪਤੀ ਹੋਈ, ਉਹ ਬੰਦਾ ਮੈਨੂੰ ਕਹਿੰਦਾ ਵੀ ਸਾਈਡ ਤੇ ਆਓ ਤੁਸੀਂ, ਮੈਂ ਗੱਲ ਕਰਨੀ ਹੈ ਤੁਹਾਡੇ ਨਾਲ। ਉਹ ਕਹਿੰਦਾ ਮੈਨੂੰ ਇਹ ਹੋ ਗਿਆ ਵੀ ਸੰਗਤ ਦੇ ਵਿੱਚ ਨੁਕਸ ਕੱਢਣ ਵਾਲੇ ਬੜੇ ਲੋਕ ਆਉਂਦੇ ਆ, ਸ਼ੰਕਾਵਾਦੀ ਬੜੇ ਲੋਕ ਆਉਂਦੇ ਆ। ਜਿੱਥੇ ਸ਼ਰਧਾ ਵਾਲੇ ਆਉਂਦੇ ਆ, ਉੱਥੇ ਸ਼ੰਕਾਵਾਦੀ ਵੀ ਆਉਂਦੇ ਆ। ਪਰ ਆਪਾਂ ਕਈ ਵਾਰੀ ਸੁਣਿਆ ਵੀ ਇੱਕ ਹੁੰਦੀ ਆ ਗਿਆਨ ਦੀ ਅੱਖ, ਇੱਕ ਹੁੰਦੀ ਹੈ ਸ਼ਰਧਾ ਦੀ ਅੱਖ, ਇਹਦੇ ਵਿੱਚ ਬੜਾ ਫਰਕ ਹੈ। ਉਹ ਕਹਿੰਦਾ ਮੈਨੂੰ ਪੁੱਛਿਆ ਉਹਨਾਂ ਨੇ ਕਿ ਤੁਸੀਂ ਬਾਬਾ ਦੀਪ ਸਿੰਘ ਜੀ ਦੀ ਗੱਲ ਕੀਤੀ ਹੈ, ਕਹਿੰਦਾ ਤੁਸੀਂ ਮੈਨੂੰ ਜਾਣਦੇ ਹੋ? ਉਹ ਗਿਆਨੀ ਜੀ ਕਹਿੰਦੇ ਵੀ ਨਹੀਂ, ਮੈਂ ਤੁਹਾਨੂੰ ਨਹੀਂ ਜਾਣਦਾ। ਉਹ ਕਹਿੰਦਾ ਮੈਂ M D ਡਾਕਟਰ ਹਾਂ, ਪਰਮਜੀਤ ਸਿੰਘ ਰਾਣਾ ਮੇਰਾ ਨਾਂ ਹੈ।
ਉਹ ਕਹਿੰਦਾ ਜਿਵੇਂ ਤੁਸੀਂ ਬਾਬਾ ਦੀਪ ਸਿੰਘ ਜੀ ਦੀਆਂ ਗੱਲਾਂ ਬਚਨ ਸੁਣਾਏ ਆ ਨਾ, ਮੈਂ ਪਰਮਾਤਮਾ ਦੇ ਕੌਤਕ ਇੱਕ ਨਹੀਂ ਕਹਿੰਦਾ ਮੈਂ ਆਪਰੇਸ਼ਨ ਕਰਦਾ ਲੋਕਾਂ ਦੇ, ਕਹਿੰਦਾ ਮੈਂ ਵੀਹ ਪੱਚੀ ਘੱਟੋ ਘੱਟ ਕੌਤਕ ਵਰਤਦੇ ਦੇਖਿਆ ਕਿ ਉਹ ਪਰਮਾਤਮਾ ਰੱਖਿਆ ਕਿਵੇਂ ਕਰਦਾ ਹੈ। ਆਖੋ ਸਤਨਾਮ। ਉਹ ਡਾਕਟਰ ਕਹਿ ਰਿਹਾ ਉਹ ਅੱਜ ਵੀ ਹੈ। ਕਹਿੰਦਾ ਮੈਂ ਬੜੇ ਵੇਖਿਆ, ਪਰ ਉਹਨਾਂ ਵਿੱਚੋਂ ਮੈਂ ਇੱਕ ਤੁਹਾਨੂੰ ਦੱਸਦਾ ਹਾਂ ਵੀ ਜਿਹੜਾ ਬੰਦਾ ਗੁਰੂ ਨਾਲ ਜੁੜਦਾ ਹੈ ਉਹ ਤੇ ਮਹਾਰਾਜ ਮਿਹਰ ਕਿਵੇਂ ਕਰਦੇ ਆ। ਉਹ ਕਹਿੰਦਾ ਮੈਂ ਆਪਰੇਸ਼ਨ ਕਰਦਾ, ਕਹਿੰਦਾ ਇੱਕ ਮੇਰੇ ਕੋਲੇ ਮਾਤਾ ਆਈ ਪੰਜਾਹ ਪਚਵੰਜਾ ਸਾਲ ਦੀ। ਉਹਨੇ ਜਦੋਂ ਆ ਕੇ ਮੇਰੇ ਕੋਲ ਐਕਸਰੇ ਕਰਵਾਏ ਨਾ, ਕਹਿੰਦਾ ਉਹਦੀ ਛਾਤੀ ਵਿੱਚ ਇੱਕ ਗਿਲਟੀਆਂ ਸੀ, ਗੰਢਾਂ ਵੱਡੀਆਂ ਵੱਡੀਆਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਕਹਿੰਦਾ ਮੈਂ ਐਕਸਰਾ ਕੀਤਾ, ਮੈਂ ਉਹ ਗੰਢਾਂ ਜਦੋਂ ਵੇਖੀਆਂ, ਮੈਂ ਦੱਸਿਆ ਮਾਤਾ ਨੂੰ ਵੀ ਤੁਹਾਡਾ ਆਪਰੇਸ਼ਨ ਹੋਏਗਾ। ਉਹ ਕਹਿੰਦੀ ਜੀ ਕੋਈ ਗੱਲ ਨਹੀਂ, ਤੁਸੀਂ ਖਰਚਾ ਦੱਸੋ ਕੀ ਆਏਗਾ। ਉਹ ਕਹਿੰਦਾ ਮੈਂ ਉਸ ਵੇਲੇ ਦਾ ਵੀਹ ਕੁ ਹਜ਼ਾਰ ਰੁਪਏ ਉਹਨੂੰ ਖਰਚਾ ਦੱਸਿਆ ਵੀ ਦਸ ਹਜ਼ਾਰ ਰੁਪਏ ਤੁਹਾਨੂੰ ਜਮ੍ਹਾਂ ਕਰਵਾਉਣੇ ਪੈਣਗੇ ਤੇ ਤੁਹਾਨੂੰ ਡੇਟ ਮਿਲ ਜੇਗੀ ਆਪਰੇਸ਼ਨ ਦੀ, ਡੇਟ ਮਿਲ ਜੇਗੀ ਤੁਹਾਨੂੰ। ਉਹ ਡਾਕਟਰ ਸੁਣਾ ਰਿਹਾ ਗੱਲ, ਕਹਿੰਦਾ ਮੈਂ ਦਸ ਹਜ਼ਾਰ ਜਮ੍ਹਾਂ ਕਰਵਾਏ ਤੇ ਮਾਤਾ ਨੂੰ ਡੇਟ ਦਿੱਤੀ ਵੀ ਪਰਸੋਂ ਚੌਥੇ ਤੱਕ ਤੁਹਾਡਾ ਅਸੀਂ ਆਪਰੇਸ਼ਨ ਕਰ ਦਿਆਂਗੇ। ਉਹ ਕਹਿੰਦੀ ਵੀ ਠੀਕ ਹੈ ਜੀ, ਆਹ ਨੰਬਰ ਮੇਰਾ ਤੁਹਾਡੇ ਕੋਲ ਹੈ, ਸਾਰਾ ਪ੍ਰੂਫ ਲੈਂਦੇ ਆਓ, ਸਾਨੂੰ ਫੋਨ ਕਰਦੇ ਤੂੰ ਦੱਸ ਦੇ। ਉਹ ਡਾਕਟਰ ਕਹਿੰਦੇ ਵੀ ਹੋਇਆ ਕੀ, ਕਹਿੰਦੇ ਅਚਾਨਕ ਨਾ ਮੈਨੂੰ ਦਸ ਪੰਦਰਾਂ ਦਿਨਾਂ ਵਾਸਤੇ ਬਾਹਰ ਜਾਣਾ ਪੈ ਗਿਆ। ਮੈਂ ਮਾਤਾ ਨੂੰ ਫੋਨ ਕੀਤਾ ਵੀ ਅਜੇ ਤੁਹਾਡਾ ਆਪਰੇਸ਼ਨ ਨਹੀਂ ਹੋ ਸਕਦਾ, ਬਾਕੀ ਕੋਈ ਠਹਿਰ ਵੀ ਸਕਦੇ ਆ, ਖਤਰੇ ਵਾਲੀ ਕੋਈ ਗੱਲ ਨਹੀਂ, ਪਰ ਤੁਹਾਨੂੰ ਲੇਟ ਕਰਨਾ ਪਏਗਾ, ਮੈਂ ਬਾਹਰ ਜਾ ਰਿਹਾ। ਉਹ ਕਹਿੰਦੀ ਮੈਂ ਗਈ ਤੇ ਮੈਂ ਜਾ ਕੇ ਨਾ ਬੈਠੀ ਸੀ ਇੱਕ ਥਾਂ, ਮੈਂ ਸੋਚ ਰਹੀ ਸੀ ਵੀ ਆਪਰੇਸ਼ਨ ਕਰਾਉਣਾ ਸੀ, ਕੈਂਸਲ ਹੋ ਗਿਆ, ਮੈਨੂੰ ਚਿੰਤਾ ਜੀ ਹੋ ਗਈ। ਕਹਿੰਦੀ ਮੈਂ ਬਾਬਾ ਦੀਪ ਸਿੰਘ ਦਾ ਜਿਹੜਾ ਸਥਾਨ ਬਣਿਆ ਹੋਇਆ ਅੰਮ੍ਰਿਤਸਰ ਸਾਹਿਬ, ਮੈਂ ਉੱਥੇ ਬੈਠ ਗਈ। ਇੱਕ ਗੁਰਮੁਖ ਮਾਤਾ ਬੀਬੀ ਮੇਰੇ ਕੋਲ ਹੋਰ ਆਈ ਤੇ ਉਹਨੇ ਮੈਨੂੰ ਪੁੱਛਿਆ ਵੀ ਕਿਵੇਂ ਤੂੰ ਉਦਾਸ ਬੈਠੀ ਐ? ਉਹ ਕਹਿੰਦੀ ਵੀ ਇਸ ਤਰ੍ਹਾਂ ਗੱਲ ਸੀ ਵੀ ਮੇਰਾ ਹੋਣਾ ਸੀ ਆਪਰੇਸ਼ਨ ਤੇ ਡਾਕਟਰ ਨੂੰ ਬਾਹਰ ਜਾਣਾ ਪੈ ਗਿਆ, ਹੁਣ ਪੰਦਰਾਂ ਦਿਨ ਤਕਰੀਬਨ ਲੱਗ ਜਾਣੇ। ਉਹ ਕਹਿੰਦੀ ਕੋਈ ਗੱਲ ਨਹੀਂ, ਫਿਰ ਤੁਸੀਂ ਪੰਦਰਾਂ ਦਿਨ ਤੁਹਾਨੂੰ ਮਿਲੇ ਆ, ਮਹਾਰਾਜ ਨੇ ਦਿੱਤੇ ਆ, ਤੁਸੀਂ ਪੰਦਰਾਂ ਦਿਨ ਮੇਰੀ ਆਖੀ ਇੱਕ ਕੰਮ ਕਰੋ। ਉਹ ਕਹਿੰਦੀ ਦੱਸੋ ਕੀ ਕਰਾਂ? ਤੁਸੀਂ ਇੱਥੇ ਸਥਾਨ ਤੇ ਆ ਕੇ ਨਾ ਦੋ ਪਾਠ ਸੁਖਮਨੀ ਸਾਹਿਬ ਦੇ ਜ਼ਰੂਰ ਕਰਿਆ ਕਰੋ। ਆਖੋ ਸਤਨਾਮ। ਤੁਸੀਂ ਪੰਦਰਾਂ ਦਿਨ ਮਿਲੇ ਆ, ਤੁਸੀਂ ਅਰਦਾਸ ਕਰਿਆ ਕਰੋ ਵੀ ਮੇਰਾ ਆਪਰੇਸ਼ਨ ਵਧੀਆ ਹੋ ਜਾਏ। ਉਹ ਕਹਿੰਦੀ ਮੈਂ ਅਰਦਾਸ ਕਰਦੀ ਰਹੀ ਪੰਦਰਾਂ ਦਿਨ, ਦੋ ਪਾਠ ਮੈਂ ਸੁਖਮਨੀ ਸਾਹਿਬ ਦੇ ਕਰਦੀ ਰਹੀ ਵੀ ਸੱਚੇ ਪਾਤਸ਼ਾਹ ਮੈਂ ਮੱਥਾ ਟੇਕਦੀ, ਲੋਕ ਜਗ੍ਹਾ ਜਗ੍ਹਾ ਤੇ ਉੱਥੇ ਮੱਥਾ ਟੇਕਦੀ ਸੀ, ਸ਼ਰਧਾ ਬਣੀ ਮੇਰੇ ਅੰਦਰ, ਮੈਂ ਵੀ ਮੱਥਾ ਟੇਕਿਆ ਕਰਾਂ। ਕਿਉਂਕਿ ਜਿਹੜੀ ਵਿਦਵਤਾ ਹੁੰਦੀ ਹੈ, ਪਰ ਸ਼ਰਧਾ ਵਾਲੇ ਬੰਦੇ ਨੂੰ ਹਰ ਥਾਂ ਹੀ ਰੱਬ ਨਜ਼ਰ ਆਉਂਦਾ। ਪਹਿਲਾਂ ਵੀ ਮੈਂ ਇੱਕ ਵਾਰੀ ਬੇਨਤੀ ਕਰੀ ਸੀ, ਆਪਾਂ ਸੋਚਦੇ ਆ, ਮੈਂ ਵੀ ਸੋਚਦਾ ਤੂੰ ਉੱਥੇ ਨਹੀਂ ਮੱਥਾ ਟੇਕਣਾ, ਤੂੰ ਇੱਥੇ ਐਂ ਕਰਨਾ, ਐਂ ਕਰਨਾ ਹੈ, ਆਪਾਂ ਕਹਿੰਦੇ ਆ। ਪਰ ਜਿਹੜਾ ਬੰਦਾ ਗੁਰੂ ਨਾਨਕ ਦੇ ਦਰ ਦੀ ਡਿਉਢੀ ਟੱਪ ਜਾਂਦਾ ਨਾ, ਉਹਨੂੰ ਤਾਂ ਹਰ ਇੱਕ ਚੀਜ਼ ਗੁਰੂ ਨਾਨਕ ਦੀ ਦਿਸਦੀ ਆ। ਆਖੋ ਸਤਨਾਮ। ਜਿਹੜੀ ਉਹਦੇ ਅੰਦਰ ਭਾਵਨਾ ਹੁੰਦੀ ਹੈ, ਹੋ ਸਕਦਾ ਉਹ ਗਿਆਨੀ ਦੇ ਅੰਦਰ ਨਾ ਹੋਵੇ। ਆ ਹਰ ਚੀਜ਼ ਨੂੰ ਗਿਆਨ ਨਾਲ ਵੇਖਣਾ। ਸ਼ਰਧਾ ਵੀ ਕੋਈ ਚੀਜ਼ ਹੁੰਦੀ ਹੈ, ਸ਼ੰਕਾ ਕਰਨਾ ਹਰ ਚੀਜ਼ ਤੇ। ਜਿਹਨੂੰ ਅਸੀਂ ਪ੍ਰੀਤ ਕਰਦੇ ਹੋਈਏ ਨਾ, ਪਿਆਰ ਕਰਦੇ ਹੋਈਏ, ਉਹਦੀ ਹਰ ਇੱਕ ਚੀਜ਼ ਸਾਨੂੰ ਪਿਆਰੀ ਲੱਗਦੀ। ਬੱਚਾ ਬਾਹਰ ਗਿਆ ਹੁੰਦਾ, ਕੱਪੜਿਆਂ 'ਚ ਤੇ ਨਹੀਂ ਹੁੰਦਾ, ਆਪਾਂ ਵੇਖਦੇ ਹਾਂ ਮੇਰੇ ਪੁੱਤਰ ਦੇ ਕੱਪੜੇ ਆ। ਉਹ ਕਹਿੰਦੀ ਮੈਂ ਪੂਰੀ ਸ਼ਰਧਾ ਭਾਵਨਾ ਨਾਲ ਮੈਂ ਦੋ ਪਾਠ ਰੋਜ਼ ਸੁਖਮਨੀ ਸਾਹਿਬ ਦੇ ਕਰਿਆ ਕਰਾਂ, ਕਿਉਂਕਿ ਸ਼ਰਧਾ ਹੈ ਨਾ ਜਿਹੜੀ, ਇਹ ਵੀ ਮੁੱਢ ਹੈ ਇੱਕ ਸਿੱਖੀ ਦਾ। ਪ੍ਰੇਮ ਕਰਨਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਉਹ ਕਹਿੰਦੀ ਪੰਦਰਾਂ ਕੁ ਦਿਨ ਲੰਘੇ, ਮੈਂ ਗਈ, ਮੈਨੂੰ ਡਾਕਟਰਾਂ ਨੇ ਬੁਲਾਇਆ ਤੇ ਮੇਰੇ ਦੁਬਾਰਾ ਐਕਸਰੇ ਕੀਤੇ, ਦੁਬਾਰਾ ਐਕਸਰੇ ਕੀਤੇ। ਜਦੋਂ ਐਕਸਰੇ ਕਰਕੇ ਤੇ ਮੈਂ ਆਪਰੇਸ਼ਨ ਕਰਾਉਣ ਵਾਸਤੇ ਵੀ ਮੇਰੀ ਤਿਆਰੀ ਸੀ, ਮੈਨੂੰ ਲੈ ਕੇ ਜਾ ਰਹੇ ਸੀ ਅੰਦਰ। ਐਕਸਰੇ ਕਰਕੇ ਜਦੋਂ ਡਾਕਟਰ ਨੇ ਵੇਖਿਆ, ਕਹਿੰਦੀ ਉਲਟਾ ਸਿੱਧਾ ਕਰਕੇ ਵੇਖਦਾ ਹੈ ਵੀ ਕੁਝ ਨਜ਼ਰ ਹੀ ਨਹੀਂ ਆ ਰਿਹਾ। ਇਹ ਗੰਢਾਂ ਸੀ ਐਡੀਆਂ ਐਡੀਆਂ ਗਿਲਟੀਆਂ ਸੀ, ਨਜ਼ਰ ਨਹੀਂ ਆ ਰਹੀਆਂ। ਡਾਕਟਰ ਕਹਿੰਦਾ ਵੀ ਸਹੀ ਨਹੀਂ ਹੋਇਆ ਐਕਸਰੇ, ਦੁਬਾਰੇ ਕਰੋ। ਦੁਬਾਰੇ ਫੇਰ ਐਕਸਰੇ ਕੀਤੇ, ਦੁਬਾਰੇ ਫੇਰ ਮੈਂ ਵੇਖਿਆ ਕੋਈ ਉਹਦੇ ਵਿੱਚ ਕੁਛ ਨਹੀਂ ਆਇਆ। ਮੈਂ ਮਾਤਾ ਨੂੰ ਪੁੱਛਿਆ ਕਿ ਤੂੰ ਕਰਦੀ ਕੀ ਰਹੀ ਆ ਪੰਦਰਾਂ ਦਿਨ? ਉਹ ਕਹਿੰਦੀ ਕੁਛ ਨਹੀਂ, ਤੁਸੀਂ ਮੇਰਾ ਟਾਈਮ ਲੰਬਾ ਪਾਤਾ। ਮੈਂ ਬੈਠੀ ਸੀ ਅੰਮ੍ਰਿਤਸਰ ਸਾਹਿਬ ਬਾਬੇ ਦੀਪ ਸਿੰਘ ਜੀ ਦੇ ਸਥਾਨ ਤੇ, ਤੇ ਮੈਨੂੰ ਬੀਬੀ ਨੇ ਦੱਸਿਆ, ਗੁਰਮੁਖ ਸਹੇਲੀ ਨੇ, ਵੀ ਤੂੰ ਉਹਨੇ ਦਿਨ ਅਰਦਾਸ ਕਰਦੀ ਰਹਿ। ਮੈਂ ਅਰਦਾਸ ਕਰਦੀ ਸੀ ਵੀ ਮੇਰਾ ਆਪਰੇਸ਼ਨ ਵਧੀਆ ਹੋ ਜਾਏ। ਕਹਿੰਦੀ ਮੈਂ ਸ਼ਰਧਾ ਨਾਲ ਨਾ ਦੋ ਪਾਠ ਰੋਜ਼ ਮੈਂ ਸੁਖਮਨੀ ਸਾਹਿਬ ਦੇ ਕਰਿਆ ਕਰਾਂ। ਟਾਈਮ ਤਾਂ ਮੈਨੂੰ ਲੱਗ ਜਾਂਦਾ ਸੀ, ਪਰ ਮੇਰੀ ਭਾਵਨਾ ਬਣ ਗਈ, ਸ਼ਰਧਾ ਬਣ ਗਈ, ਮੈਨੂੰ ਬੜਾ ਚੰਗਾ ਲੱਗਿਆ ਕਰੇ। ਡਾਕਟਰ ਕਹਿੰਦਾ ਬੀਬਾ ਫਿਰ ਤੇਰੇ ਤੇ ਦਿਆਲ ਹੋ ਗਏ, ਬਾਬਾ ਦੀਪ ਸਿੰਘ ਨੇ ਕਿਰਪਾ ਕਰ ਦਿੱਤੀ ਆ। ਆਖੋ ਸਤਨਾਮ। ਪੁਰਾਣਾ ਐਕਸਰਾ ਮੰਗਾਇਆ, ਵੇਖਿਆ ਉਹਦੇ ਵਿੱਚ ਹੈ, ਉਹ ਕਹਿੰਦਾ ਹੈ ਹੀ ਨਹੀਂ। ਤੂੰ ਸ਼ਰਧਾ ਭਾਵਨਾ ਨਾਲ ਅਰਦਾਸ ਕੀਤੀ ਗੁਰੂ ਚਰਨਾਂ ਵਿੱਚ। ਇਹ ਉਸ ਡਾਕਟਰ ਨੇ ਆਪ ਦੱਸੀ ਗੱਲ ਆਪਣੇ ਮੂੰਹ ਨਾਲ, Doctor M D doctor Paramjit Singh Rana. ਉਹ ਕਹਿੰਦਾ ਮੈਂ ਕਮਾਲ ਮੰਨ ਗਿਆ ਵੀ ਉਹ ਪਰਮਾਤਮਾ ਨਾਲ ਜਿਹੜਾ ਬੰਦਾ ਅੰਦਰੋਂ ਜੁੜ ਜਾਂਦਾ ਹੈ। ਕਹਿੰਦਾ ਮੈਂ ਦਸ ਹਜ਼ਾਰ ਰੁਪਏ ਉਹਨੂੰ ਵਾਪਸ ਕੀਤੇ ਤੇ ਮੇਰੀ ਵੀ ਸ਼ਰਧਾ ਬਣੀ ਕਿ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ, ਉਹ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ, ਜਿਹੜੇ ਭਾਵਨਾ ਰੱਖਦੇ ਆ, ਜਿਹੜੇ ਸ਼ਰਧਾ ਰੱਖਦੇ ਆ। ਦੱਸਣ ਦੀ ਗੱਲ ਹੈ। ਮੈਂ ਉਹ ਕਹਿੰਦੇ ਮੈਂ ਹੈਰਾਨ ਰਹਿ ਗਿਆ ਸੁਣ ਕੇ ਗੱਲ। ਉਹ ਕਹਿੰਦਾ ਮੈਂ ਕਈ ਕੌਤਕ ਵੇਖੇ ਆ ਜੁੜਿਆ ਹੋਇਆ। ਜਦੋਂ ਸਤਿਗੁਰੂ ਜੀ ਮਿਹਰ ਕਰਦੇ ਆ, ਤਾਂਘ ਪੂਰੀ ਹੁੰਦੀ ਆ, ਕਿਸੇ ਬਹਾਨੇ ਮਹਾਰਾਜ ਬੰਦਗੀ ਦੀ ਦਾਤ ਵੀ ਦੇ ਦਿੰਦੇ ਆ, ਸਾਡੇ ਦੁੱਖ ਵੀ ਕੱਟ ਦਿੰਦੇ ਆ। ਆਖੋ ਸਤਨਾਮ। ਪੂਰੇ ਗੁਰੂ ਨੇ ਮਿਹਰ ਕੀਤੀ, ਜਦੋਂ ਨਾਮ ਸਿਮਰਨ ਦੀ ਤਾਂਘ ਵੀ ਉਹ ਪੂਰੀ ਕਰ ਦਿੰਦੇ ਆ। ਪ੍ਰਭ ਪੂਰੀ ਲੋਚ ਹਮਾਰੀ।
ਕਰ ਇਸ਼ਨਾਨ ਗ੍ਰਹਿ ਆਏ। ਨਾਮ ਸਿਮਰਤ ਦੀ ਬਰਕਤ ਨਾਲ ਭਾਈ ਆਤਮਿਕ ਇਸ਼ਨਾਨ ਕਰਕੇ ਅਸੀਂ ਅੰਤਰ ਆਤਮੇ ਵਿੱਚ ਟਿਕ ਜਾਂਦੇ ਹਾਂ। ਆਨੰਦ ਮੰਗਲ ਸੁਖ ਪਾਏ, ਆਤਮਿਕ ਆਨੰਦ, ਆਤਮਿਕ ਖੁਸ਼ੀਆਂ, ਆਤਮਿਕ ਸੁੱਖ ਮਿਲਦਾ ਹੈ। ਸੰਤ ਹੋ RAM ਨਾਮ ਨਿਸਤਰੀਐ, ਪਰਮਾਤਮਾ ਦੇ ਨਾਮ ਵਿੱਚ ਜੁੜਿਆ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕੀਦਾ ਹੈ। ਇਹ ਦੁੱਖਾਂ ਦੀ ਕਿਹੜੀ ਗੱਲ ਆ? ਮਹਾਰਾਜ ਕਹਿੰਦੇ ਊਠਤ ਬੈਠਤ ਹਰ ਹਰ ਧਿਆਈਐ, ਅਨ ਦਿਨ ਸੁਕਿਰਤ ਕਰੀਐ। ਇਸ ਵਾਸਤੇ ਭਾਈ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਬਹਿੰਦਿਆਂ ਉੱਠਦਿਆਂ ਹਰ ਵੇਲੇ ਹਰੀ ਨਾਮ ਪ੍ਰਮਾਤਮਾ ਨੂੰ ਸਿਮਰਨਾ ਚਾਹੀਦਾ ਹੈ। ਹਰੀ ਨਾਮ ਸਿਮਰਨ ਦੀ ਇਹ ਨੇਕ ਕਮਾਈ ਹਰ ਵੇਲੇ ਕਰਦੇ ਰਹਿਣਾ ਚਾਹੀਦਾ। ਜਿਵੇਂ ਕੱਲ ਸੁਣਿਆ ਸੀ ਮਸੱਕਤ ਘਾਲਣੀ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਸਿਮਰਨ ਕਰਨਾ ਹੀ ਇਸ਼ਨਾਨ ਵਾਸਤੇ ਗੁਰੂ ਦਾ ਦੱਸਿਆ ਹੋਇਆ ਸਹੀ ਰਸਤਾ ਹੈ। ਸਿਮਰਨ ਹੀ ਧਰਮ ਦੀ ਪੌੜੀ ਹੈ। ਸਿਮਰਨ ਦੇ ਰਾਹੀਂ ਮਨੁੱਖ ਪ੍ਰਭੂ ਚਰਨਾਂ ਵਿੱਚ ਪਹੁੰਚ ਸਕਦਾ ਹੈ, ਪਰ ਕੋਈ ਵਿਰਲਾ ਭਾਗਾਂ ਵਾਲਾ ਇਸ ਪੌੜੀ ਨੂੰ ਲੱਭਦਾ ਹੈ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਕੋਟ ਜਨਮ ਕੇ ਕਿਲ ਵਿਖ ਨਾਸੇ, ਹਰ ਚਰਣੀ ਚਿਤ ਲਾਏ। ਜਿਹੜਾ ਮਨੁੱਖ ਸਿਮਰਨ ਦੇ ਰਾਹੀਂ ਪਰਮਾਤਮਾ ਦੇ ਚਰਨਾਂ ਵਿੱਚ ਚਿੱਤ ਜੋੜਦਾ ਹੈ, ਉਹਦੇ ਕਰੋੜਾਂ ਜਨਮਾਂ ਦੇ ਪਾਪ ਨਾਸ ਹੋ ਜਾਂਦੇ ਹਨ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜਿਸ ਪਰਮਾਤਮਾ ਨੇ ਸਾਰੇ ਸੰਸਾਰ ਵਿੱਚ ਆਪਣੀ ਪੂਰੀ ਸਤਿਆ ਨੂੰ ਟਿਕਾ ਕੇ ਰੱਖਿਆ ਹੋਇਆ ਪਰਮਾਤਮਾ ਨੇ, ਉਹਦੀ ਸਿਫਤ ਸਲਾਹ ਫਿਰ ਕਰਦੇ ਰਹਿਣਾ ਚਾਹੀਦਾ ਹੈ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਉਹ ਸਾਰੇ ਪ੍ਰਾਣੀ ਸੁੱਚੇ ਜੀਵਨ ਵਾਲੇ ਬਣ ਜਾਂਦੇ ਆ, ਜਿਹੜੇ ਸਦਾ ਹਰੀ ਨਾਮ ਸਿਮਰਨ ਵਾਲੀ ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰਦੇ ਹਨ। ਬਿਗਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਮਹਾਰਾਜ ਕਹਿੰਦੇ ਆ ਜੀਵਨ ਦੇ ਰਸਤੇ ਵਿੱਚ ਸਾਰੀਆਂ ਰੁਕਾਵਟਾਂ ਦੂਰ ਕਰਨ ਵਾਲਾ, ਸਾਰੇ ਦੁੱਖਾਂ ਦੇ ਨਾਸ਼ ਕਰਨ ਵਾਲਾ ਹਰੀ ਨਾਮ ਗੁਰੂ ਨੇ ਜਿਨ੍ਹਾਂ ਮਨੁੱਖਾਂ ਦੇ ਹਿਰਦੇ ਵਿੱਚ ਟਿਕਾ ਦਿੱਤਾ, ਪੱਕਾ ਕਰ ਦਿੱਤਾ। ਫਿਰ ਮਹਾਰਾਜ ਕਹਿੰਦੇ ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ।
ਉਹਨਾਂ ਦੇ ਸਾਰੇ ਪਾਪ ਨਾਸ ਹੋ ਜਾਂਦੇ ਆ। ਉਹ ਸਾਰੇ ਪਵਿੱਤਰ ਜੀਵਨ ਵਾਲੇ ਬਣ ਕੇ ਉਹ ਆਤਮਿਕ ਆਨੰਦ ਨਾਲ ਅੰਤਰ ਆਤਮੇ ਵਿੱਚ ਟਿਕ ਕੇ ਆਨੰਦ ਭਰਪੂਰ ਹੋ ਜਾਂਦੇ ਹਨ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।